ਵਾਹਿਗੁਰੂ ਜੀ Khalsa, ਵਾਹਿਗੁਰੂ ਜੀ ਕੀ ਫਤਿਹ। ਆਓ ਜੀ, ਜੁੜ ਜਾਓ ਜੀ Khalsa ਜੀ ਸਾਰੇ। ਆਪਣੇ ਨਾਲ ਜਿੰਨੇ ਵੀ ਵੀਰ ਜੁੜ ਰਹੇ ਆ, ਸਾਰੇ ਵੀਰਾਂ ਨੂੰ ਬੇਨਤੀ ਆ ਵੀ ਆਜੋ ਤਾਂ ਕਰਦੇ ਆ ਗੱਲਬਾਤ। ਤੇ ਆਪਾਂ ਅੱਜ ਸਵੇਰ ਤੁਹਾਨੂੰ ਦਿਖਾ ਰਹੇ ਆ, ਆਪਾਂ ਦਿੱਲੀ ਨੂੰ ਆਪਾਂ ਚੱਲੇ ਹੋਏ ਆ ਤੇ ਇਸ ਟਾਈਮ ਆਪਾਂ ਮਹਿਲਾ ਚੌਂਕ ਦੀ ਦਾਣਾ ਮੰਡੀ ਵਿੱਚ ਰੁਕੇ ਹੋਏ ਆ। ਇੱਥੇ ਰੁਕਣਾ, ਕੱਲ੍ਹ ਨੂੰ ਸਾਰੇ ਇੱਥੇ ਇਕੱਠੇ ਹੋ ਕੇ ਉਸ ਤੋਂ ਬਾਅਦ ਜਿਹੜਾ ਆਪਾਂ ਪਾਤੜਾਂ ਖਨੌਰੀ ਬਾਰਡਰ ਤੇ ਚੱਲਣਾ ਗਾ। ਉਸ ਤੋਂ ਬਾਅਦ ਰਸਤਾ ਜਿਹੜਾ ਅੱਗੇ ਆਗੂ ਆਉਣਗੇ, ਉਸ ਹਿਸਾਬ ਨਾਲ ਆਪਾਂ ਚੱਲਾਂਗੇ। ਤੇ ਬਾਕੀ ਤੁਹਾਨੂੰ ਜਾਣਕਾਰੀ ਆਪਾਂ ਦਿੰਦੇ ਰਹਿਣੇ ਆ ਵਾਰੀ ਵਾਰੀ। ਟਰੈਕਟਰ ਆ ਉਹ ਇੱਥੇ ਦਾਣਾ ਮੰਡੀ ਦੇ ਵਿੱਚ ਪਹੁੰਚੇ ਆ। ਵੀਰ ਜਿਹੜਾ ਜੁੜ ਗਿਆ, ਆਵਾਜ਼ ਆ ਰਹੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਆਪਣਾ ਲਾਈਕ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਾਂ ਇਸ ਟਾਈਮ ਖੜੇ ਆ ਮਹਿਲਾ ਚੌਂਕ ਦੀ ਦਾਣਾ ਮੰਡੀ ਵਿੱਚ। ਇੱਧਰ ਖੜੇ ਆ ਟਰੈਕਟਰ ਸਾਰੇ, ਉਹ ਉੱਥੋਂ ਤੱਕ ਦੂਰ ਤੱਕ ਖੜੇ ਆ। ਤੂੰ ਵਿੱਚ ਲੈ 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 ਲੈ, ਸਾਡਾ ਪ੍ਰਧਾਨ ਖੜਾ ਹੈ। ਜੁੜ ਕੇ ਵੀਰ ਠੀਕ, ਧੰਨਵਾਦ ਵੀ ਸਾਰਿਆਂ ਦਾ। ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ। ਆਪਾਂ ਖੜੇ ਆ ਇਸ ਟਾਈਮ ਮਹਿਲਾ ਚੌਂਕ। ਮਹਿਲਾ ਚੌਂਕ ਦੀ ਦਾਣਾ ਮੰਡੀ ਵਿੱਚ ਰੁਕੇ ਹੋਏ ਆ। ਸਵੇਰੇ ਆਪਾਂ ਇੱਥੋਂ ਦਿੱਲੀ ਨੂੰ ਕੂਚ ਕਰਨਾ। ਜਿਹੜੇ ਦੋ ਬਲਾਕ ਇੱਥੇ ਪਹੁੰਚ ਗਏ, ਬਾਕੀ ਜਿਹੜੇ ਆਈ ਜਾਂਦੇ ਆ। ਸਾਰੇ ਇੱਥੋਂ ਇਕੱਠੇ ਹੋ ਕੇ ਪਾਤੜਾਂ ਖਨੌਰੀ ਵਾਲੇ ਬਾਰਡਰ ਤੇ ਆਪਾਂ ਚੱਲਾਂਗੇ ਸਵੇਰੇ। ਤੇ ਬਾਕੀ ਦੀ ਅਪਡੇਟ ਆਪਾਂ ਤੁਹਾਨੂੰ ਸਵੇਰੇ ਦਿੰਦੇ ਰਵਾਂਗੇ ਨਾਲ ਦੀ ਨਾਲ, ਬਾਰਡਰ ਦਾ ਕੀ ਅਪਡੇਟ ਦਾਂਗੇ। ਵੀਡੀਓ ਨੂੰ ਵੀਰੋ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਦੂਜੀ ਰਹੀ ਗੱਲ, ਕਹਿੰਦੇ ਵੀ ਉੱਥੇ ਕੰਕਰੀਟ ਦੀ ਕੰਧਾਂ ਕਿੱਲ ਲਾ ਤੇ ਚੀਨ ਦੇ ਬਾਰਡਰ ਵਾਲਾ ਕੰਮ ਕਰਤਾ। ਇੰਨੀਆਂ ਕੁ ਤਾਰਾਂ ਤਾਂ ਕਹਿੰਦੇ ਚੀਨ ਦੇ ਬਾਰਡਰ ਤੇ ਵੀ ਨਹੀਂ ਜਿੰਨੀਆਂ ਤਾਰਾਂ ਇਹਨਾਂ ਨੇ ਪਾਤੜਾਂ ਖਨੌਰੀ ਵਾਲੇ ਬਾਰਡਰ ਤੇ ਲਾਤੀਆਂ। ਚੀਨ ਬੰਨੀ ਵੀ ਘੱਟ ਹੈ ਇਦੋਂ ਤਾਂ। ਪਤਾ ਨਹੀਂ ਇੰਨਾ ਕੀ ਇਹਨਾਂ ਨੂੰ ਪੰਜਾਬੀਆਂ ਤੋਂ ਖਤਰਾ ਹੋ ਗਿਆ। ਬਹੁਤ ਜ਼ਿਆਦਾ ਕਹਿੰਦੇ ਕਿੱਲ ਲਾਏ ਆ, ਕੰਕਰੀਟ ਦੀਆਂ ਕੰਧਾਂ ਕੱਢਤੀਆਂ, ਵੱਡੇ ਵੱਡੇ ਬੈਰੀਕੇਡ ਲਾਏ ਆ, ਮੇਖਾਂ ਕੱਢਤੀਆਂ ਸੜਕਾਂ ਦੇ ਵਿੱਚ। ਆਪਣਾ ਟੱਪਣਾ ਹੋਇਆ ਕਮਲਿਆ, ਉਹ ਤੇਰੀਆਂ ਸੜਕਾਂ ਤੇ ਕਿੱਲ ਰਹਿ ਜਾਣਗੇ। ਇਹ ਕਿੱਲ ਕੁੱਲ ਤਾਂ ਸਭ ਉੱਡ ਜਾਣਗੇ ਜੇ ਟੱਪਣੀ ਹੋਇਆ ਤਾਂ। ਜੇ ਆਪਦੀ ਆਈ ਆ ਜਾਣਾ, ਇਹ ਕੌਮ ਪਿੱਛੇ ਹਟਣ ਵਾਲੀ ਹੈ ਨਹੀਂ। ਤੇ ਤਾਂ ਕਿੱਲ ਕੁੱਲ ਜੇ ਤਾਂ ਰਾਹ 'ਚ ਹੀ ਰਹਿ ਜਾਣਗੇ ਤੇਰੇ।
ਤੇ ਹਾਈਡਰਾ ਨਾਲ ਲਈ, ਹਾਈਡਰਾ ਆਪਦਾ ਲੈ ਕੇ ਆਏ, ਕਹਿੰਦੇ ਹਾਈਡਰੇ ਨਾਲ ਚੱਕ ਚੱਕ ਪਰੇ ਰੱਖਿਆ ਕਰਾਂਗੇ, ਹਾਈਡਰਾ ਹੀ ਲਿਆਏ। ਤੈਨੂੰ ਪੰਜਾਬੀਆਂ ਤੋਂ ਕੀ ਖਤਰਾ ਪੈ ਗਿਆ? ਐਡੇ ਕਿੱਲ ਗੱਡੀ ਜਾਂਦਾ ਸੜਕਾਂ ਦੇ ਵਿੱਚ, ਸੜਕਾਂ ਦੇ ਵਿੱਚ ਤੂੰ ਬੈਰੀਕੇਡ, ਕੰਕਰੀਟ ਦੀਆਂ ਕੰਧਾਂ ਕੱਢਤੀਆਂ, ਬਜਰੀ ਪਾ ਪਾ ਵਿੱਚ ਸਰੀਆ ਪਾ ਪਾ ਕੰਧਾਂ ਕੱਢੀ ਜਾਂਦਾ ਪੱਕੀਆਂ। ਵੀ ਐਡਾ ਤੈਨੂੰ ਪੰਜਾਬੀਆਂ ਤੋਂ ਕਿੰਨਾ ਕੁ ਤਾਂ ਤੈਨੂੰ ਖਤਰਾ ਪੰਜਾਬੀਆਂ ਤੋਂ ਇੰਨਾ, ਜਿਹੜੀਆਂ ਤੂੰ ਖਤਰਾ। ਇੱਕ ਚੀਜ਼ ਤਾਂ ਸਿੱਧ ਹੋ ਗਈ ਵੀ ਇਹ ਟੋਪੀ ਵਾਲਿਆਂ ਨੂੰ ਡਰ ਆ ਪੰਜਾਬੀਆਂ ਤੋਂ, ਇਹ ਸਿੱਖ ਕੌਮ ਤੋਂ ਡਰਦੇ ਆ, ਇੰਨੀ ਗੱਲ ਤਾਂ ਸਿੱਧ ਹੈ ਵੀ ਹਾਲੇ ਵੀ ਇਹਨਾਂ ਦੇ ਮਨ ਦੇ ਵਿੱਚ ਡਰ ਆ, ਇਹ ਡਰ ਬਣਿਆ ਰਹਿਣਾ ਜ਼ਰੂਰੀ ਆ। ਇਹ ਦਸਵੇਂ ਪਾਤਸ਼ਾਹ ਦੀ ਕਿਰਪਾ ਹੈ। ਇਸ ਕਰਕੇ ਬੇਨਤੀ ਹੈ ਵੀਰੋ ਸਾਰਿਆਂ ਨੂੰ, ਇੱਕ ਤਾਂ ਜ਼ਰੂਰੀ ਹੈ, ਇਸੇ ਕਰਕੇ ਕਹਿੰਦੇ ਨੇ ਵੀ ਜਿਹੜਾ ਡਰ ਆ ਇਹਨਾਂ ਦੇ ਵਿੱਚ, ਇਹ ਜ਼ਰੂਰੀ ਹੋਣਾ ਚਾਹੀਦਾ ਇੰਨਾ ਡਰ ਇਹਨਾਂ ਨੂੰ ਪੰਜਾਬੀਆਂ ਤੋਂ। ਤੁਸੀਂ ਇੰਨਾ ਹਿਸਾਬ ਲਾ ਲਓ ਵੀ ਜਿਹੜੇ ਤਰੀਕੇ ਨਾਲ ਇਹਨਾਂ ਨੇ ਕੰਧਾਂ ਬੈਰੀਕੇਡ ਲਾ ਤੇ, ਜਾਲ ਲਾ ਤੇ, ਇੰਨਾ ਡਰ ਪੰਜਾਬੀਆਂ ਤੋਂ ਇਹ ਜ਼ਰੂਰੀ ਹੈ। ਤੇ ਕੌਮ ਪਿੱਛੇ ਹਟਣ ਵਾਲੀ ਹੈ ਨਹੀਂ, ਇਹਨਾਂ ਨੂੰ ਪਤਾ ਗਾ। ਬਾਕੀ ਜਾਣਕਾਰੀ ਆਪਾਂ ਤੁਹਾਨੂੰ ਸਾਰੀ ਤੜਕੇ ਉੱਥੇ ਜਾ ਕੇ ਦਿੰਦੇ ਰਹਾਂਗੇ। ਇਸ ਟਾਈਮ ਖੜੇ ਹਾਂ ਆਪਾਂ ਮਹਿਲਾ ਚੌਂਕ, ਇੱਧਰ ਤੁਸੀਂ ਦੇਖ ਸਕਦੇ ਹੋ ਟਰੈਕਟਰ ਆ ਜਿਹੜੇ ਸਾਰੇ ਖੜੇ ਆ। ਮਹਿਲਾ ਚੌਂਕ ਆਪਾਂ ਦਾਣਾ ਮੰਡੀ 'ਚ ਰੁਕੇ ਹੋਏ ਆ। ਟਰੈਕਟਰ ਇੱਧਰ ਉਹ ਸਾਹਮਣੇ ਖੜੇ ਆ, ਇੱਧਰ ਉਹ ਸ਼ੈੱਡਾਂ ਥੱਲੇ ਖੜੇ। ਹੁਣ ਆਪਾਂ ਗੱਡੀ 'ਚ ਬੈਠੇ ਆ, ਇੱਧਰ ਨਾਲ ਲਾਈਨਾਂ ਲੱਗੀਆਂ ਖੜੀਆਂ, ਪੂਰੀ ਦੀ ਪੂਰੀ ਦਾਣਾ ਮੰਡੀ ਇਸ ਟਾਈਮ ਭਰੀ ਖੜੀ ਆ, ਜਿਹੜੀ ਮਹਿਲਾ ਚੌਂਕ ਵਾਲੀ ਆ। ਤੇ ਵੱਧ ਤੋਂ ਵੱਧ ਵੀਰਾਂ ਨੂੰ ਬੇਨਤੀ ਹੈ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਵੀਰੋ, ਇੱਕ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਯਾਰ। ਵੀਡੀਓ ਨੂੰ ਪੂਰਾ ਦੇਖਿਆ ਕਰੋ। ਆਪਣੇ ਚੈਨਲ ਦੇ ਉੱਤੇ ਜਿਹੜੇ ਵੀਰ ਨਵੇਂ ਆਏ, ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਤਾਂ ਕਿ ਜੋ ਅੱਗੇ ਵਾਲੀਆਂ ਵੀਡੀਓ ਆਉਣ ਵਾਲੀਆਂ ਤੁਹਾਡੇ ਤੱਕ ਪਹੁੰਚ ਜਾਣਗੀਆਂ। ਸਵੇਰੇ ਆਪਾਂ ਜਾਵਾਂਗੇ ਬਾਰਡਰ ਤੇ, ਇੱਥੋਂ ਰਵਾਨਾ ਹੋਵਾਂਗੇ ਦਾਣਾ ਮੰਡੀ ਦੇ ਵਿੱਚੋਂ, ਸਵੇਰੇ ਬਾਰਡਰ ਤੇ ਜਾ ਕੇ ਆਪਾਂ ਤੁਹਾਨੂੰ ਅਪਡੇਟ ਦੇਵਾਂਗੇ ਕੀ ਮਾਹੌਲ ਆ ਬਾਰਡਰ ਦਾ। ਇਸ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਆ ਕਰੋ ਵੀਰੋ। ਤੇ ਬਾਕੀ ਕੱਲ੍ਹ ਨੂੰ ਕਹਿੰਦੇ ਵੀ ਮੀਟਿੰਗ ਵੀ ਆ, ਕੀ ਬਣਦਾ ਗਾ ਕਿਸਾਨ ਜਥੇਬੰਦੀਆਂ ਨਾਲ, ਤੇ ਉਸ ਦਾ ਮੈਨੂੰ ਲੱਗਦਾ ਵੀ ਸਿੱਟਾ ਤਾਂ ਕੋਈ ਨਿਕਲਣਾ ਹੀ ਨਹੀਂਗਾ, ਖਾਲੀ ਮੀਟਿੰਗ ਹੀ ਆ। ਮੀਟਿੰਗ ਤਾਂ ਪਹਿਲਾਂ ਵੀ ਇਹਨਾਂ ਨੇ ਕਰੀ ਸੀਗੀ ਆ। ਭਾਨੇ ਦਾ ਤੁਸੀਂ ਦੇਖ ਸਕਦੇ ਹੋ ਵੀ ਭਾਨੇ ਬਾਰੇ, ਭਾਨੇ ਨੂੰ ਭਾਨੇ ਜ਼ਮਾਨਤ ਲੈਣ ਦੀ ਲੋੜ ਹੀ ਨਹੀਂ ਪੈਂਦੀ ਸੀ, ਬਿਨਾਂ ਸ਼ਰਤ ਤੋਂ ਸੀ ਲੈਣੀ ਆ। ਤੇ ਜ਼ਮਾਨਤ ਲੈਣੀ ਨਹੀਂ, ਬਿਨਾਂ ਸ਼ਰਤ ਤੋਂ ਰਿਹਾ ਕਰਾਉਣੇ ਨੇ। ਬਾਕੀ ਦਿੱਤੇ ਇਹਨਾਂ ਨੇ ਪਰਚੇ, ਲੱਖੇ ਤੇ ਦੇਤਾ, ਉਹਦੇ ਪਿੰਡ ਦੇ ਸਰਪੰਚ ਤੇ ਦੇਤਾ, ਹੋਰ ਤੇ ਦੇਤਾ। ਉਹ ਕਾਰਨ ਕੀ ਸੀ? ਪਰਚੇ ਉਹ ਰੱਦ ਤਾਂ ਕਰ ਦੇਣਗੇ, ਪਰਚੇ ਤੇ ਕੋਈ ਗੱਲ ਨਹੀਂ, ਉਹਦੇ ਪਰਚਿਆਂ ਦਾ ਫਰਕ ਕੋਈ ਨਹੀਂ ਪੈਂਦਾ। ਉਹਦੇ ਵਿੱਚ ਕਾਰਨ ਇਹ ਸੀ ਵੀ ਇਹ ਦਿੱਲੀ ਬੰਨਿਓ ਉਲਝ ਜਾਣ, ਦਿੱਲੀ ਨੂੰ ਨਾ ਆਉਣ। ਮਿਲੀ ਭੁਗਤ ਤਾਂ ਸਾਰੀ ਸਰਕਾਰ ਦੇ ਵਿੱਚ ਹੁੰਦੀ ਆ। ਭਗਵੰਤ ਮਾਨ ਬੋਲੀ ਠੀਕ ਆ, ਅੱਜ ਬਿਆਨ ਕੁਛ ਪਰਸੈਂਟ ਭਗਵੰਤ ਮਾਨ ਨੇ ਦਿੱਤਾ ਕਿਸਾਨਾਂ ਦੇ ਹੱਕ 'ਚ, ਠੀਕ ਬੋਲਿਆ, ਪਰ ਜਿਹੜੇ ਉਹ ਪਰਚੇ ਪਾਇਆ ਲੱਖੇ ਤੋਂ, ਸਾਰਾ ਕਾਰਨ ਇਹੀ ਸੀ ਵੀ ਇਹ ਦਿੱਲੀ ਵੱਲ ਨੂੰ ਨਾ ਜਾਣ, ਇੱਥੇ ਰੁਕ ਜਾਣ, ਆਪਸ ਵਿੱਚ ਉਲਝੀ ਜਾਣ। ਹੁਣ ਭਾਨੇ ਨੂੰ 12 ਤਰੀਕ ਤੇ ਕਿਉਂ ਲਿਆਏ ਵੀ ਅੱਧਾ ਪੰਜਾਬ ਵਾਲੇ ਨੌਜਵਾਨ ਆ ਜਿਹੜੇ ਉਹ ਭਾਨੇ ਦੀ ਵੇਟ 'ਚ ਇੱਥੇ ਰਹਿਣਗੇ ਵੀ ਅਸੀਂ ਧਰਨਾ ਲਾਵਾਂਗੇ, ਭਾਨੇ ਨੂੰ ਛੁਡਾ ਕੇ ਜਾਵਾਂਗੇ। ਪਰ ਨਹੀਂ, ਨੌਜਵਾਨ ਜਿਨ੍ਹਾਂ ਨੇ ਉੱਥੇ ਦਿੱਲੀ ਜਾਣਗੇ ਜਾਣਗੇ, ਭਾਨੇ ਨੂੰ ਰਿਹਾ ਕਰਾ ਕੇ ਜਾਣਗੇ। ਪਹਿਲਾਂ ਭਾਨੇ ਨੂੰ ਰਿਹਾ ਕਰਾ ਕੇ ਫਿਰ ਦਿੱਲੀ ਵੀ ਜਾਣਗੇ ਨੌਜਵਾਨ। ਹਲੇ 2 ਦਿਨ ਪਏ, ਅੱਜ 11 ਤਰੀਕ ਹੈ, 12 ਤੇ 13 ਪਈ ਆ, ਕੱਲ੍ਹ ਦਾ ਦਿਨ ਸੰਝ ਆ। ਕੱਲ੍ਹ ਨੂੰ 12 ਤਰੀਕ ਨੂੰ ਕਿਹਾ ਸੀ ਭਾਨੇ ਨੂੰ ਛੱਡ ਦਾਂਗੇ, ਕੱਲ੍ਹ ਨੂੰ ਜੇ ਨਾ ਛੱਡਿਆ, ਕੱਲ੍ਹ ਨੂੰ ਕੋਈ ਪੱਕੇ ਪ੍ਰਬੰਧ ਕਰਨਗੇ। ਲੱਖੇ ਦਾ ਆਈ ਜਾਂਦੀ ਸੀ ਵੀਡੀਓ ਲੱਖੇ ਸਿਧਾਣੇ ਦੀ, ਤੇ ਬਾਕੀ ਆਪਾਂ ਨਾਲ ਦੀ ਨਾਲ ਜਿਹੜੀ ਉਹ ਅਪਡੇਟ ਗਾਹਾਂ ਦੀ ਗਾਹਾਂ ਦਿੰਦੇ ਰਵਾਂਗੇ। ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਆਪਣੇ ਚੈਨਲ ਨਾਲ ਵੱਧ ਤੋਂ ਵੱਧ ਜੁੜੋ, ਵੱਧ ਤੋਂ ਵੱਧ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰੋ ਤੇ ਨੋਟੀਫਿਕੇਸ਼ਨ ਵਾਲੀ ਘੰਟੀ ਜ਼ਰੂਰ ਦੱਬ ਲਿਆ ਕਰੋ ਵੀਰ, ਤਾਂ ਕਿ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਉਹ ਮਿਲ ਜਾਇਆ ਕਰੇ। ਤੇ ਵੀਡੀਓ ਨੂੰ ਪੂਰਾ ਦੇਖਿਆ ਕਰੋ। ਆਪਾਂ ਪਹਿਲਾਂ ਹੀ ਵੀਡੀਓ ਪਾਈਆਂ ਨੇ, ਕਿੰਨੇ ਟਰੈਕਟਰ ਆਏ ਆ ਰਾਹ 'ਚ, ਆਪਣੀਆਂ ਸਾਰੀਆਂ ਆਪਾਂ ਵੀਡੀਓ ਪਾਈਆਂ ਨੇ, ਕਿੰਨੇ ਟਰੈਕਟਰ ਦੀਆਂ ਲਗਭਗ ਆਏ ਆ। ਇਹ ਆਪਣੇ ਕੋਲੇ ਜਿਹੜਾ ਹੁਣ ਟਰੈਕਟਰ ਇੱਥੇ ਦਾਣਾ ਮੰਡੀ 'ਚ ਆ, ਇਹ ਮੌੜ ਬਲਾਕ ਤੇ ਤਲਵੰਡੀ ਬਲਾਕ, ਦੋ ਬਲਾਕਾਂ ਦੇ ਟਰੈਕਟਰ ਆ। ਜਿਹੜਾ ਰਾਮਪੁਰਾ ਸਾਈਡ ਆ ਉਹ ਮਸਤੂਆਣੇ ਗੁਰਦੁਆਰੇ ਖੜੇ ਆ ਤੇ ਸੰਗਰੂਰ ਵੱਡੇ ਮਸਤੂਆਣੇ। ਤੇ ਬਾਕੀ ਆ ਰਹੇ ਆ ਟਰੈਕਟਰ ਵਾਲੇ ਵੀ ਆਈ ਜਾਂਦੇ ਆ ਬਹੁਤ। ਬਾਕੀ ਜਿਹੜੇ ਬਾਕੀ ਥਾਵਾਂ ਥਾਵਾਂ ਤੇ ਇਕੱਠੇ ਹੋ ਰਹੇ। ਉਧਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲੇ ਵੀ ਕਹਿੰਦੇ ਵੀ ਉਹਨਾਂ ਨੇ ਵੀ ਰਵਾਨਗੀ ਕਰ ਲਈ ਆ, ਜਿਹੜੀ ਦਿੱਲੀ ਨੂੰ ਕੂਚ ਕਰ ਦਿੱਤਾ ਗਾ। ਹਰਿਆਣੇ ਵਿੱਚ ਨੈੱਟ ਬੰਦ ਕਰਤਾ, ਐਡੀ ਤਾਨਾਸ਼ਾਹੀ ਹੈ। ਹਰਿਆਣੇ ਦੇ ਵਿੱਚ ਨੈੱਟ ਬੰਦ ਕਰਤਾ ਵੀ ਨੈੱਟ ਬੰਦ ਕਰਨਾ ਲੋਕਾਂ ਨੂੰ ਪਤਾ ਵੀ 13 ਤਰੀਕ ਦਿੱਤੀ ਹੈ, 13 ਤਰੀਕ ਨੂੰ ਨਿਕਲਣਗੇ ਨਿਕਲਣਗੇ ਹਰ ਹਾਲਤ। 13 ਤਰੀਕ ਨੂੰ ਨਿਕਲਣਾ ਨਿਕਲਣਾ ਹਰ ਹਾਲਤ ਲੋਕਾਂ ਨੇ। ਇਸ ਕਰਕੇ ਵੀਰੋ, ਜਿੰਨੇ ਵੀ ਹਲੇ ਵੀ ਘਰਾਂ ਦੇ ਵਿੱਚ ਤੁਸੀਂ ਬੈਠੇ ਹੋ, ਸਾਰੇ ਨਿਕਲੋ, ਦਿੱਲੀ ਤੱਕ ਆਪਾਂ ਜਿਹੜਾ ਪਹੁੰਚ ਗਏ, ਮੋਦੀ ਨੂੰ ਪਤਾ ਲੱਗ ਸਕੇ ਵੀ ਇਹ ਕੌਮ ਆ ਜਿਹੜੀ ਇਹ ਪਿੱਛੇ ਹਟਣ ਵਾਲੀ ਨਹੀਂ। ਇਹ ਤਾਂ ਔਰੰਗਜ਼ੇਬ ਵਰਗਾ ਤਾਂ ਵੀ ਸਾਡੇ ਗੁਰੂ ਸਾਹਿਬਾਂ ਦੀ ਬਖਸ਼ਿਸ਼ ਇੰਨੀ ਆ, ਦਸਵੇਂ ਪਾਤਸ਼ਾਹ ਦੀ, ਵੀ ਜਿੱਧਰ ਨੂੰ ਅਰਦਾਸ ਕਰਕੇ ਕੇਰਾਂ ਇੱਕ ਵਾਰੀ ਅਰਦਾਸ ਕਰਦੇ ਤੇ ਪਿੱਛੇ ਨਹੀਂ ਮੁੜਦੇ। ਇਹ ਕਿਰਪਾ ਹੀ ਹੈ, ਇੰਨੀ ਬਖਸ਼ਿਸ਼ ਆ। ਬਾਕੀ ਕੇਸਰੀ ਨਿਸ਼ਾਨ ਸਾਹਿਬ ਨਾਲ ਲੈ ਕੇ ਤੁਰਦੇ ਹਾਂ ਅਸੀਂ, ਕੇਸਰੀ ਨਿਸ਼ਾਨ ਸਾਹਿਬ ਤੋਂ ਬਿਨਾਂ ਨਹੀਂ ਚੱਲਦੇ। ਸਾਡਾ ਨਿਸ਼ਾਨ ਆ ਜਿਹੜਾ ਉਹ ਇੱਕ ਹੀ ਰਹੂਗਾ ਨਿਸ਼ਾਨ, ਇਹੀ ਨਿਸ਼ਾਨ ਦੇ ਥੱਲੇ ਅਸੀਂ ਲੜਦੇ ਰਵਾਂਗੇ। ਠੀਕ ਹੈ, ਜਥੇਬੰਦੀ ਦੇ ਝੰਡੇ ਲੱਗੇ ਆ, ਪਰ ਜਿਹੜਾ ਸਾਡਾ ਨਿਸ਼ਾਨ ਸਾਹਿਬ ਆ ਉਹਨੂੰ ਅਸੀਂ ਨਾਲ ਲੈ ਕੇ ਚੱਲਦੇ ਹਾਂ ਹਮੇਸ਼ਾ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਦਾ ਸਪੈਸ਼ਲ ਝੰਡਾ ਲਾਇਆ ਆਪਾਂ, ਸਪੈਸ਼ਲ ਨਿਸ਼ਾਨ ਸਾਹਿਬ ਲਾਇਆ ਹੋਇਆ, ਦੋਨੇ ਲਾਏ ਆ।
ਜਿਹੜਾ ਵੀ ਆਪਾਂ ਜਿੱਥੇ ਵੀ ਨਿਸ਼ਾਨ ਸਾਹਿਬ ਦੇ ਥੱਲੇ ਆਪਾਂ ਲੜਾਂਗੇ, ਆਪਣੀ ਜਿੱਤ ਹੋਊਗੀ, ਇਹ ਪੱਕੀ ਨਿਸ਼ਚੇ ਆ। ਇੱਕ ਵੀਰਾਂ ਨੂੰ ਬੇਨਤੀ ਆ ਵੀ ਜਿੰਨੇ ਵੀ ਵੀਰ ਅੱਜ ਆਏ ਆ, ਅਰਦਾਸ ਕਰਕੇ ਆਏ ਆ, ਤਖਤ ਤੇ ਵੀ ਅਰਦਾਸ ਕਰਾ ਕੇ ਆਏ ਆ, ਬਾਕੀ ਜਿਹੜੇ ਕੱਲ੍ਹ ਨੂੰ ਆਉਣਗੇ ਸਾਰੇ ਆਪਣੇ ਆਪਣੇ ਗੁਰਦੁਆਰਿਆਂ ਦੇ ਵਿੱਚੋਂ ਅਰਦਾਸਾਂ ਕਰਕੇ ਤੁਰਿਓ, ਤਾਂ ਜੋ ਆਪਾਂ ਅੱਗੇ ਦਿੱਲੀ ਵੱਲ ਵੱਧ ਸਕੀਏ। ਕਰੀ ਹੋਈ ਅਰਦਾਸ ਤੁਹਾਨੂੰ ਪਤਾ ਵੀ ਪ੍ਰਮਾਤਮਾ ਕਿਰਪਾ ਕਰਦਾ, ਉਹਦਾ ਆਪਣੇ ਆਪ ਰਸਤੇ ਖੁਲਾ ਦੂਗਾ ਪ੍ਰਮਾਤਮਾ। ਵੀ ਉਸ ਦਸਵੇਂ ਪਾਤਸ਼ਾਹ ਤੇ ਕਲਗੀਆਂ ਵਾਲੇ ਤੇ ਮਿਹਰ ਰੱਖਣੀ ਚਾਹੀਦੀ ਆ, ਉਹ ਮਿਹਰ ਕਰੇਗਾ, ਉਹ ਤੇ ਭਰੋਸਾ ਰੱਖੋ। ਦਸਵੇਂ ਪਾਤਸ਼ਾਹ ਮਿਹਰ ਕਰੂਗਾ, ਤੁਸੀਂ ਉਸ ਤੇ ਭਰੋਸਾ ਰੱਖਣਾ ਜ਼ਰੂਰੀ ਆ। ਤੇ ਜਿਹੜਾ ਆਪਾਂ ਕੱਲ੍ਹ ਨੂੰ ਬਾਕੀ ਦਿੱਲੀ ਹਰ ਹਾਲਤ ਪਰਸੋਂ 13 ਤਰੀਕ ਨੂੰ ਆਪਾਂ ਪਹੁੰਚਾਂਗੇ ਹੀ ਪਹੁੰਚਾਂਗੇ। ਬਾਕੀ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਇਸ ਟਾਈਮ ਅਸੀਂ ਖੜ੍ਹੇ ਹਾਂ ਮਹਿਲਾ ਚੌਂਕ, ਜਿਹੜੀ ਦਾਣਾ ਮੰਡੀ ਆ, ਉਹਦੇ ਵਿੱਚ ਖੜ੍ਹੇ ਹਾਂ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੀਰੋ ਸ਼ੇਅਰ ਕਰ ਦਿਆ ਕਰੋ। ਤੁਹਾਡੇ ਇੱਕ ਸ਼ੇਅਰ ਨਾਲ ਇੰਨੇ ਨਾਲ ਜਿਹੜੇ ਆਪਣੇ ਨਵੇਂ ਹੋਰ ਮਿੱਤਰ ਦੋਸਤਾਂ ਕੋਲੇ ਵੀਡੀਓ ਵਗ ਜਾਂਦੀਆਂ ਨੇ। ਬਾਕੀ ਨਾਲ ਦੀ ਨਾਲ ਜਿਹੜੀ ਆਪਾਂ ਅਪਡੇਟ ਦਿੰਦੇ ਰਹਿਣੇ ਆ ਸਾਰੀ। ਆਪਾਂ ਅੱਜ ਰਸਤੇ ਦੇ ਵਿੱਚ ਆਪਾਂ ਜਿੰਨੇ ਟਰੈਕਟਰ ਸਾਰੀਆਂ ਵੀਡੀਓ ਪਾਈਆਂ ਨੇ, ਉਹ ਵੀ ਆਪਣੇ ਚੈਨਲ ਤੇ ਜਾ ਕੇ ਦੇਖ ਲਿਓ। ਬਾਕੀ ਤੜਕੇ ਸਵੇਰੇ ਵੀਡੀਓ ਤੇ ਜਦੋਂ ਚੱਲਣ ਲੱਗੇ ਦਾਣਾ ਮੰਡੀ ਚੋਂ ਦਿਖਾਵਾਂਗੇ ਆਪਾਂ ਵੀ ਇਹਨੇ ਕਿੰਨੇ ਕਿੰਨੇ ਟਰੈਕਟਰ ਇਕੱਠ ਹੋਇਆ। ਜਿਹੜੀ ਦੂਸਰੀ ਜਥੇਬੰਦੀ ਆਪਣੀ ਇੱਥੋਂ ਆਉਣੀ ਆ, ਇੱਕ ਕਿਸਾਨ ਆਪਣੀ ਭਾਰਤੀ ਕਿਸਾਨ ਯੂਨੀਅਨ ਆਜ਼ਾਦ, ਜਿਹੜੀ ਜਸਵਿੰਦਰ ਸਿੰਘ ਲੌਂਗੋਵਾਲ ਦੀ ਅਗਵਾਈ ਦੇ ਵਿੱਚ ਸੰਗਰੂਰ ਜ਼ਿਲ੍ਹੇ ਦੇ ਇੱਧਰ, ਉਹ ਜਥੇਬੰਦੀ ਵੀ ਸਵੇਰੇ ਮੇਰੇ ਹਿਸਾਬ ਨਾਲ ਚੱਲ ਪਊ ਇੱਥੋਂ ਆਪਣੇ ਨਾਲ ਹੀ ਪਾਤੜਾਂ ਖਨੌਰੀ ਵਾਲੀ ਸਾਈਡ। ਤੇ ਬਾਕੀ ਕੱਲ੍ਹ ਦੀ ਅਪਡੇਟ ਆਪਾਂ ਜਿਹੜੀ ਆਪਾਂ ਤੁਹਾਨੂੰ ਤੜਕੇ ਸਵੇਰੇ ਤਾਜ਼ੀ ਪਾਉਂਦੇ ਰਵਾਂਗੇ। ਆਪਣੇ ਚੈਨਲ ਨੂੰ ਵੀਰੋ ਵੱਧ ਤੋਂ ਵੱਧ ਕਰੋ ਸਬਸਕ੍ਰਾਈਬ। ਤੇ ਬਾਕੀ ਤੁਹਾਨੂੰ ਪਤਾ ਹੀ ਲੱਗ ਹੀ ਗਿਆ, ਸਭ ਨੇ ਦੇਖ ਹੀ ਲਿਆ ਸੋਸ਼ਲ ਮੀਡੀਆ ਤੇ, ਹਰਿਆਣੇ ਦਾ ਤਾਂ ਨੈੱਟ ਬੰਦ ਆ, ਹਰਿਆਣੇ ਦਾ ਪਤਾ ਨਹੀਂ ਕੀ ਕੁਛ ਹੋ ਰਿਹਾ ਕੀ ਨਹੀਂ। ਪਰ ਜਿਹੜੀ ਗੱਲ ਸ਼ੰਭੂ ਬੈਰੀਅਰ ਤੇ ਜਿਹੜਾ ਇਹਨਾਂ ਨੇ ਐਡੇ ਭੈੜੇ ਕਿੱਲ ਲਾ ਤੇ, ਕੰਕਰੀਟ ਦੀਆਂ ਕੰਧਾਂ ਕੱਢਤੀਆਂ, ਥੱਲੇ ਦਰਿਆ ਦੇ ਵਿੱਚ ਟੋਏ ਪੱਟ ਤੇ ਵੀ ਥੱਲੇ ਦੀ ਨਾਲ ਟਰੈਕਟਰ ਲੈ ਕੇ ਟੱਪ ਜਾਣ। ਉਹ ਭਲੇ ਮਾਨਸ ਦੇ ਲੋਕਾਂ ਨੇ ਟੱਪਣਾ ਹੋਇਆ ਵਾਹਣਾ ਵੀ ਦੀ ਟੱਪ ਜਾਣਗੇ। ਤੁਸੀਂ ਦਰਿਆ ਤੇ ਗਏ ਨਾ, 2-2, 4-4, 10-10 ਕਿਲੋਮੀਟਰ ਬਗਲ ਕੇ ਆ ਜਾਣਗੇ ਲੋਕ, ਜੇ ਜਾਣਾ ਹੀ ਹੋਇਆ ਤਾਂ। ਇੱਥੇ ਪਾਤੜਾਂ ਖਨੌਰੀ ਜਿਹੜੀ ਇੱਥੇ ਦਰਿਆ ਨਹੀਂ ਗਾ ਆਉਂਦਾ, ਇੱਥੇ ਇਹਨਾਂ ਨੇ ਸੜਕ ਦੇ ਉੱਤੇ ਕੰਕਰੀਟ ਦੀ ਕੰਧ ਹੀ ਕੱਢਤੀ, ਵਿੱਚ ਸਰੀਏ ਪਾ ਕੇ ਬਜਰੀ ਨਾਲ ਕੰਧਾਂ ਕੱਢਤੀਆਂ ਵੀ ਇਹ ਕੰਧਾਂ ਤੇਰੀਆਂ ਰੁਕ ਜਾਣਗੀਆਂ। ਐਡਾ ਪਾਗਲ, ਪਤਾ ਨਹੀਂ ਕਿੱਥੋਂ ਇਹਦਾ ਦਿਮਾਗ ਕਿਹੜਾ, ਇਹਨੂੰ ਇਹੋ ਜਿਹੀਆਂ ਸਕੀਮਾਂ ਦਿੰਦਾ ਵੀ ਆਹ ਕੰਧਾਂ ਰੁਕ ਜਾਣਗੀਆਂ। ਇਹ ਕੰਧਾਂ ਕੁੰਧਾਂ ਨਹੀਂ ਰੁਕਣੀਆਂ, ਇਹ ਕੰਧਾਂ ਕੁੰਧਾਂ ਤਾਂ ਊਂ ਟੱਪ ਜਾਣਾ ਜੇ ਸਾਡੇ ਮਨ 'ਚ ਆ ਗਈ। ਪਰ ਜੇ ਹਾਂ ਠੀਕ ਆ, ਆਗੂਆਂ ਦਾ ਹੁਕਮ ਹੋਇਆ ਵੀ ਦੂਆਂ ਜਾਣਾ ਨਹੀਂ, ਆਪਾਂ ਇੱਥੇ ਕਿਹਾ ਸ਼ਾਂਤਮਈ ਰੱਖਣਾ ਗਾ, ਕਿਉਂਕਿ ਜ਼ਰੂਰੀ ਆ ਸ਼ਾਂਤਮਈ ਰੱਖਣਾ, ਹਿੰਸਾ ਵੀ ਨਹੀਂ ਫੈਲਾਉਣੀ ਨਾ ਆਪਾਂ, ਇਸ ਕਰਕੇ ਪਹਿਲਾਂ ਵਾਰ ਨਹੀਂ ਕਰਨਾ ਕਿਸੇ ਤੇ ਵੀ। ਇਸ ਕਰਕੇ ਆਪਾਂ ਬੈਰੀਕੇਡ ਦਾ ਦੇਖਾਂਗੇ ਕੀ ਬਣਦਾ, ਤੜਕੇ ਆਗੂਆਂ ਦੀ ਸਹਿਮਤੀ ਨਾਲ ਫਿਰ ਦੇਖਦੇ ਹਾਂ ਵੀ ਤੋੜਦੇ ਆ ਕੀ ਕਰਦੇ ਆ। ਬਾਕੀ ਜ਼ਰੂਰੀ ਆ ਪ੍ਰਮਾਤਮਾ ਕਿਰਪਾ ਕਰੇ।
ਵਾਹਿਗੁਰੂ ਮਿਹਰ ਰੱਖੇ, ਕੋਈ ਨੁਕਸਾਨ ਨਾ ਹੋਵੇ, ਇਹੀ ਅਰਦਾਸ ਹੈ ਪਰਮਾਤਮਾ ਅੱਗੇ ਆਪਣੀ। ਪਰ ਇੰਨਾ ਜ਼ਰੂਰ ਆ, ਗੁਲਾਮੀ ਦਾ ਅਹਿਸਾਸ ਜ਼ਰੂਰ ਹੋ ਗਿਆ। ਵਿੱਚ ਲੋਕ ਕਹਿੰਦੇ ਸੀ ਵੀ ਅਸੀਂ ਗੁਲਾਮ ਨਹੀਂ ਗੇ, ਗੁਲਾਮ ਨਹੀਂ। ਪੰਜਾਬ ਵਾਲਿਆਂ ਦੇ ਬੜਾ ਦਿਮਾਗ ਦੇ ਵਿੱਚ ਸੀਗਾ ਵੀ ਅਸੀਂ ਕਿਹੜੇ ਗੁਲਾਮ ਆ, ਕਿਹੜੀ ਗੁਲਾਮੀ ਦੀ ਗੱਲ ਕਰਦੇ ਜੀ? ਆਹੀ ਗੁਲਾਮੀ ਦੀ ਗੱਲ ਕਰਦੇ ਆ, ਤੁਹਾਨੂੰ ਹਰਿਆਣੇ ਦੇ ਵਿੱਚ ਦੀ ਟੱਪ ਕੇ ਇਹ ਦਿੱਲੀ ਨੂੰ ਜਾਣ ਨਹੀਂ ਦੇ ਰਹੇ, ਇਹ ਤੋਂ ਵੱਡੀ ਗੁਲਾਮੀ ਹੋਰ ਕੀ ਆਊਗੀ? ਆਪਣੇ ਦੇ ਸੰਤ ਜਰਨੈਲ ਸਿੰਘ Khalsa ਭਿੰਡਰਾਂ ਵਾਲੇ ਇਹੀ ਕਹਿੰਦੇ ਸੀ ਵੀ ਗੁਲਾਮੀ ਉਦੋਂ ਤੱਕ ਗਲੋਂ ਨਹੀਂ ਲਹਿੰਦੀ ਜਿੰਨਾ ਚਿਰ ਅਸੀਂ ਇਹ ਗੱਲ ਆਪਣੇ ਦਿਮਾਗ ਦੇ ਵਿੱਚ ਘਰ ਨਹੀਂ ਕਰ ਲੈਂਦੇ ਵੀ ਅਸੀਂ ਗੁਲਾਮ ਆ। ਕੱਲੇ ਕੱਲੇ ਬੱਚੇ ਦੇ ਦਿਮਾਗ ਦੇ ਵਿੱਚ ਇਹ ਗੱਲ ਹੋਣੀ ਚਾਹੀਦੀ ਹੈ ਵੀ ਅਸੀਂ ਗੁਲਾਮ ਆ, ਉਦੋਂ ਗੁਲਾਮੀ ਗਲੋਂ ਲਹੂ ਜਦੋਂ ਕੱਲੇ ਕੱਲੇ ਬੱਚੇ ਦੇ ਦਿਮਾਗ 'ਚ ਗੱਲ ਆ ਗਈ ਵੀ ਹਾਂ ਅਸੀਂ ਗੁਲਾਮ ਆ। ਠੀਕ ਆ, ਸਰਕਾਰਾਂ ਮਾੜੀਆਂ ਨੇ, ਉਦੋਂ ਦੇ ਟਾਈਮ ਦੇ ਵਿੱਚ ਕਿਤੇ ਸੰਤ ਜਰਨੈਲ ਸਿੰਘ Khalsa ਭਿੰਡਰਾਂ ਦਾ ਸਾਥ ਦਿੱਤਾ ਹੁੰਦਾ, ਅੱਜ ਨੂੰ ਸਾਨੂੰ ਆਹ ਕੁਛ ਨਾ ਕਰਨਾ ਪੈਂਦਾ। ਬੜੀ ਠੀਕ ਆ ਗੱਲ ਜੋ ਹੋ ਗਈ, ਸੰਤ ਜਰਨੈਲ ਸਿੰਘ Khalsa ਸ਼ਹੀਦ ਹੋਏ ਜਿਹੜੇ, ਉਹ ਤੋਂ ਬਾਅਦ ਕੌਮ ਨੇ ਕੀ ਕੁਛ ਝੱਲਿਆ। 84 ਤੋਂ ਬਾਅਦ ਬਹੁਤ ਜ਼ਿਆਦਾ ਭੈੜਾ ਹਾਲਾਤ ਦੇਖੇ ਆ। ਉਹੀ ਹਾਲਾਤ ਅੱਜ ਦੀ ਘੜੀ ਦੇ ਵਿੱਚ ਬਣੇ ਪਏ ਆ। ਮੇਰੇ ਹਿਸਾਬ ਨਾਲ ਤਾਂ ਬਹੁਤ ਨੌਜਵਾਨਾਂ ਦਾ ਐਨਕਾਊਂਟਰ ਹੋਇਆ। ਹੁਣ ਭਾਨਾ ਸਿੱਧੂ ਤੇ ਲਾ ਲਓ ਤੁਸੀਂ, ਕੀ ਕੀਤਾ ਸੀ ਉਹਨੇ, ਕਿਹੜਾ ਗੁਨਾਹ ਕੀਤਾ ਸੀ ਭਾਨਾ ਸਿੱਧੂ ਨੇ ਜਿਹੜੇ ਉਹਨੂੰ ਫੜ ਕੇ ਅੰਦਰ ਕਰਤਾ? ਨੌਜਵਾਨਾਂ ਨੂੰ ਜਿਹੜਾ ਕੋਈ ਬੋਲਦਾ ਉਹਨੂੰ ਫੜ ਕੇ ਅੰਦਰ ਕਰ ਦਿੰਦੇ ਆ। ਮਤਲਬ ਸਮਝ ਤੋਂ ਗੱਲ ਬਾਹਰ ਹੈ ਇਹਨਾਂ ਸਰਕਾਰਾਂ ਦੇ ਵੀ ਚਾਹੁੰਦੀਆਂ ਕੀ ਹੈ। ਪਰ ਇੰਨਾ ਜ਼ਰੂਰ ਹੈ, ਇਹਨਾਂ ਨੂੰ ਇਹ ਗੱਲ ਸਪਸ਼ਟ ਹੈ ਵੀ ਇਹ ਕੌਮ ਆ ਜਿਹੜੀ, ਇਹ ਦਬਣ ਵਾਲੀ ਨਹੀਂ, ਨਾ ਕਿਸੇ ਤੋਂ ਦਬੀ ਅੱਜ ਤੱਕ, ਨਾ ਇਹ ਅੱਗੇ ਦਬੇ। ਜਿਹੜੇ ਦਸਵੇਂ ਪਾਤਸ਼ਾਹ ਦੇ ਬਚਨ ਹੋਏ ਹੋਏ ਆ, ਉਹ ਅਟੱਲ ਨੇ, ਉਹ ਅਟੱਲ ਹੋ ਕੇ ਰਹਿਣੇ ਆ। ਖਾਲਸੇ ਦਾ ਰਾਜ ਇੱਕ ਨਾ ਇੱਕ ਦਿਨ ਆਉਣਾ ਹੀ ਆਉਣਾ। ਇਹ ਜਦੋਂ ਮਰਜ਼ੀ ਆ ਜੇ, ਸਾਲ ਨੂੰ ਆ ਜੇ, 2 ਸਾਲਾਂ ਨੂੰ ਆ ਜੇ, 5 ਸਾਲ ਨੂੰ ਆ ਜੇ, 20 ਸਾਲ ਨੂੰ ਆ ਜੇ, ਖਾਲਸੇ ਦਾ ਰਾਜ ਆ ਕੇ ਰਹਿਣਾ ਹੀ ਰਹਿਣਾ ਦੂਸਰੀ ਵਾਰ। ਹਾਂ, ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਰਾਜ ਕੀਤਾ ਖਾਲਸੇ ਨੇ, ਹੁਣ ਦੁਬਾਰੇ ਖਾਲਸੇ ਨੇ ਰਾਜ ਕਰਨਾ ਗਾ। ਇਹ ਗੱਲ ਸਪਸ਼ਟ ਹੈ, ਪੂਰਾ ਨਿਸ਼ਚੈ ਹੈ। ਇਹ ਸੰਤ ਜਰਨੈਲ ਸਿੰਘ Khalsa ਭਿੰਡਰਾਂ ਵਾਲੇ ਕਹਿ ਗਏ ਸੀ ਵੀ ਪੰਜਾਬ ਤਾਂ ਗੱਲ ਹੀ ਕੁਛ ਨਹੀਂ, ਖਾਲਸੇ ਨੇ ਰਾਜ ਪੂਰੀ ਦੁਨੀਆ ਤੇ ਰਾਜ ਕਰਨਾ ਗਾ, ਪੂਰੀ ਦੁਨੀਆ ਤੇ ਖਾਲਸੇ ਦਾ ਰਾਜ ਆਊਗਾ। ਇਹ ਗੱਲ ਸਪਸ਼ਟ ਹੈ। ਬਾਕੀ ਗੱਲ ਚੱਲ ਰਹੀ ਆ 100 ਸਾਖੀ ਮੁਤਾਬਕ, ਜੇ ਕਹਿੰਦੇ ਵੀ ਆ 7 ਮਹੀਨੇ ਚ ਹੋ ਸਕਦਾ ਲੜਾਈ ਲੱਗ ਹੀ ਜਾਵੇ ਹਿੰਦ ਤੇ ਰੂਸ, ਹਿੰਦ ਤੇ ਚੜ੍ਹ ਕੇ ਆਉਣਗੇ ਰੂਸ ਤੇ ਚੀਨ। 100 ਸਾਖੀ ਦੇ ਵਿੱਚ ਲਿਖਿਆ ਹੋਇਆ ਹੈਗਾ ਗੁਰੂ ਸਾਹਿਬ ਨੇ। ਦੇਖੋ ਗੱਲ ਸੱਚ ਜਿਹੜੀ ਗੁਰੂ ਸਾਹਿਬ ਨੇ ਲਿਖੀ ਹੈ ਸੱਚ ਹੋਣੀ ਹੋਣੀ ਹੈ, ਸਪਸ਼ਟ ਹੈ ਤਾਂ। ਤੇ ਉਸ ਤੋਂ ਬਾਅਦ ਕਹਿੰਦੇ ਵੀ ਖਾਲਸੇ ਦਾ ਰਾਜ ਆਉਣਾ ਗਾ, ਇਹ ਆਉਣਾ ਹੀ ਆਉਣਾ। ਹੋ ਸਕਦਾ ਆਪਾਂ ਨਾ ਦੇਖੀਏ, ਚਾਹੇ ਦੇਖ ਲਈਏ, ਉਹ ਪਰਮਾਤਮਾ ਦੇ ਵੱਸ ਹੈ। ਠੀਕ ਆ, ਕਈ ਲੋਕ ਵਾਲੇ ਵੀ ਡਰਦੇ ਘਰਾਂ 'ਚ ਬੈਠੇ ਵੀ ਦਿੱਲੀ ਨਹੀਂ ਜਾਂਦੇ, ਉੱਥੇ ਪਤਾ ਨਹੀਂ ਕੀ ਹੋ ਜੂ, ਕਿਸੇ ਦੇ ਜਵਾਕ ਮਰ ਜਾਣਗੇ ਜੀ, ਫਲਾਨਾ ਹੋ ਜੂ, ਕੋਈ ਗੋਲੀ, ਸਰਕਾਰ ਗੋਲੀ ਚਲਾ ਨਹੀਂ ਸਕਦੀ ਗੀ, ਨਾ ਉੱਥੇ ਕੋਈ ਲਾਠੀ ਚਾਰਜ ਉਹਨਾਂ ਕਰ ਨਹੀਂ ਸਕਦੇ, ਕੁਛ ਨਹੀਂ ਕਰ ਸਕਦੇ।
ਦੂਸਰੀ ਗੱਲ, ਜੇ ਕਿਸੇ ਨੇ ਮਰਨਾ, ਉਹ ਹੋ ਸਕਦਾ ਸੁੱਤਾ ਪਿਆ ਵੀ ਮਰ ਸਕਦਾ, ਇਹਦਾ ਨਿਸ਼ਚਾ ਹੀ ਹੈ। ਜੇ ਉਹ ਆਏ ਆ, ਜਾਣਾ ਵੀ ਹੈ, ਠੀਕ ਹੈ। ਡਰ ਕੇ ਨਹੀਂ ਟਾਈਮ ਪਾਸ ਹੁੰਦਾ। ਘਰਾਂ ਚੋਂ ਨਿਕਲੋ, ਮੋਦੀ ਨੂੰ ਦਿਖਾਓ ਵੀ ਇਹ ਪੰਜਾਬੀ ਆ, ਇਹ ਸਿੱਖ ਕੌਮ ਹੈ, ਇਹ ਸਿੱਖ ਕਿਸੇ ਤੋਂ ਦਬਣ ਵਾਲੇ ਨਹੀਂ, ਇਹ ਦਸਵੇਂ ਪਾਤਸ਼ਾਹ ਦਾ ਸਾਜਿਆ ਹੋਇਆ ਪੰਥ ਹੈ। ਪੰਥ ਜਿਹੜਾ ਇਹ ਇੱਕ ਵਾਰੀ ਜਦੋਂ ਅਰਦਾਸ ਕਰਕੇ ਤੁਰ ਪੈਣ, ਇਹ ਕਦੇ ਪਿੱਛੇ ਨਹੀਂ ਹਟੇਗੇ। ਇਹ ਬੋਤਾ ਸਿੰਘ ਤੇ ਗਰਜਾ ਸਿੰਘ ਦੋਵਾਂ ਨੇ ਝੰਡੇ ਚਲਾਤੇ ਸੀਗੇ। ਇਹ ਤੁਸੀਂ ਦੇਖ ਸਕਦੇ ਹੋ। ਬਾਕੀ ਆਹ ਜਿਹੜੇ ਟੋਪੀਆਂ ਵਾਲੇ ਤਾਂ ਜਿੰਨੇ ਮਰਜ਼ੀ ਆ ਜਾਣ, ਇਹਨਾਂ ਨੂੰ ਤਾਂ ਅਸੀਂ ਦਬਾਲ ਹੀ ਨਹੀਂ, ਪਰ ਰੌਲਾ ਤਾਂ ਉੱਥੇ ਆਉਂਦਾ ਜਦੋਂ ਸਾਡੇ ਆਪਦੇ ਸਾਡੇ ਪੱਗਾਂ ਵਾਲੇ ਆ ਕੇ ਸਾਡੀ CID ਕਰਦੇ ਆ। ਉਹ ਸਾਡੀ CID ਸਾਡੇ ਪੱਗਾਂ ਵਾਲੇ ਹੀ ਕਰਨ ਲੱਗ ਜਾਂਦੇ ਆ ਆਪਦੇ ਆ ਕੇ। ਆ ਕਹਾ ਕਰੋ ਵੀ ਕਿਸੇ ਟੋਪੀ ਵਾਲੇ ਨੂੰ ਭੇਜਿਆ ਕਰੋ ਸਾਡੀ CID ਲੈਣ ਵਾਸਤੇ। ਵਾਲਾ ਬੈਰੀ ਇਹਨਾਂ ਮੋਨਿਆਂ ਨੂੰ CID ਦਿੰਦੇ ਆ ਆਪਣੇ ਪੱਗਾਂ ਵਾਲੇ ਵੀਰ। ਠੀਕ ਆ, ਡਿਊਟੀ ਆਪਾਂ ਮੰਨਦੇ ਆ, ਪਰ ਇੰਨੀ ਵੀ ਨਹੀਂ ਐਡੇ ਹੀ ਤੁਸੀਂ ਅੰਮ੍ਰਿਤ ਵੀ ਛਕੇ ਹੁੰਦੇ ਆ, ਕਿਰਪਾਨਾਂ ਵੀ ਪਾਈਆਂ ਹੁੰਦੀਆਂ ਕਈ ਵੀਰਾਂ ਦੇ ਜਿਹੜੇ CID ਵਾਲੇ ਹੁੰਦੇ ਆ, ਵਿੱਚ ਰਲ ਜਾਂਦੇ ਆ ਦੇਖ ਕੇ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵੇਲੇ ਵੀ ਇਹੀ ਹਾਲ ਰਿਹਾ ਹੈਗਾ। CID ਵਾਲੇ ਹੁੰਦੇ ਜਿਹੜੇ ਪੱਗਾਂ ਵਾਲੇ ਹੁੰਦੇ, ਅੰਮ੍ਰਿਤਧਾਰੀ ਹੁੰਦੇ, ਸੰਤ ਬੋਲਦੇ ਰਹੇ ਆ ਵੀ ਤੁਸੀਂ ਕਿਸੇ ਮੋਨੇ ਨੂੰ CID ਲੈਣ ਭੇਜੋ, ਹੈਂ। ਤੇ ਪਰ ਫਿਰ ਵੀ ਇਹ ਠੀਕ ਆ, ਵਿੱਚ ਬਾਬਰ ਕਿਤੇ ਵਿੱਚ ਜਾਬਰ ਕਿਸੇ ਦਾ ਚੱਲੀ ਜਾਣਾ ਗਾ ਬਾਬਰ ਕੇ। ਬਾਕੀ ਵੀਰਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਵੀਰੋ ਦਿੱਲੀ ਪਹੁੰਚਣ ਦੀ ਕਿਰਪਾਲਤਾ ਕਰੋ। ਜਿੰਨੇ ਵੀ ਆਪਣੇ ਵੀਰ ਜਿਹੜੇ ਘਰਾਂ 'ਚ ਬੈਠੇ ਆ, ਇਹ ਨਾ ਸੋਚਿਆ ਕਰੋ ਵੀ ਅਸੀਂ ਫਲਾਨੇ ਜਥੇਬੰਦੀ ਦੇ ਆ, ਅਸੀਂ ਫਲਾਨੇ ਜਥੇਬੰਦੀ ਦੇ ਆ। ਸਾਡੇ ਵੱਲੋਂ ਕੋਈ ਜਥੇਬੰਦੀ ਹੋਵੇ, ਠੀਕ ਹੈ, ਆਪਣਾ ਨਿਸ਼ਾਨ ਸਾਹਿਬ ਚੱਕੋ। ਇੱਕ ਨਿਸ਼ਾਨ ਦੇ ਥੱਲੇ ਜਿਹੜਾ ਨਿਸ਼ਾਨ ਸਾਹਿਬ, ਖਾਲਸਾ ਹੀ ਨਿਸ਼ਾਨ ਸਾਹਿਬ ਦੇ ਥੱਲੇ ਆਪਾਂ ਝੰਡਾ ਚੱਕਣਾ ਨਹੀਂ ਕੋਈ ਜਥੇਬੰਦੀ, ਠੀਕ ਆ। ਪਰ ਗੱਲ ਜਿੱਥੇ ਪੰਜਾਬ ਦੀ ਆ ਜੇ, ਪੰਜਾਬੀਆਂ ਦੀ ਆ ਜੇ, ਕੌਮ ਦੀ ਆ ਜੇ, ਖੜਨਾ ਜ਼ਰੂਰੀ ਬਣਨਾ। ਤੇ ਦੀਪ ਸਿੱਧੂ ਵੀ ਇਹੀ ਗੱਲ ਕਿਹਾ ਕਰਦਾ ਵੀ ਗੱਲ ਫਸਲਾਂ ਦੀ ਨਹੀਂ, ਗੱਲ ਨਸਲਾਂ ਦੀ ਆ। ਗੱਲ ਹੋਣ ਤੇ ਜਦੋਂ ਲੜਾਈ ਆ ਜੇ ਨਾ, ਫਿਰ ਉੱਥੋਂ ਕਿਸੇ ਪਾਰਟੀ ਦਾ, ਕਿਸੇ ਜਥੇਬੰਦੀ ਦਾ, ਕਿਸੇ ਦਾ ਨਹੀਂ ਆਪਾਂ ਨੂੰ ਉਹ ਕਰਨਾ ਚਾਹੀਦਾ ਵੀ ਇਹ ਫਲਾਨੀ ਹੈ, ਫਲਾਨੀ ਹੈ। ਉਸ ਟਾਈਮ ਤੇ ਖਾਲਸਾ ਜੀ ਨਿਸ਼ਾਨ ਸਾਹਿਬ ਚੱਕੋ, ਖਾਲਸਾ ਦੀ ਅਗਵਾਈ ਦੇ ਵਿੱਚ, ਦਸਵੇਂ ਪਾਤਸ਼ਾਹ ਦੀ ਅਗਵਾਈ ਦੇ ਹੇਠਾਂ ਚੱਲੋ, ਅਰਦਾਸ ਕਰੋ, ਅਰਦਾਸ ਕਰਕੇ ਚੱਲੋ। ਜਿੰਨੇ ਵੀ ਆਪਾਂ ਪਹਿਲਾਂ ਮੰਗਾਂ ਇਹਦੇ ਵਿੱਚ ਆਪਾਂ ਤਾਂ ਇਹ ਵੀ ਗੱਲ ਕਹਿਣੇ ਆ ਵੀ ਜਿਹੜੀ ਦਿੱਲੀ ਹੁਣ ਜਾ ਤਾਂ ਰਹੇ ਆ ਕਿਸਾਨ, ਠੀਕ ਆ, ਆਪਾਂ ਕਰਾਂਗੇ ਗੱਲ ਇਹ ਵੀ ਉੱਥੇ ਜਾ ਕੇ ਵੀ ਜਿਹੜੀਆਂ ਗੱਲਾਂ ਨੇ ਆਪਣਾ ਬੰਦੀ ਸਿੰਘਾਂ ਦੀ ਰਿਹਾਈ ਵਾਲੀ ਵੀ ਗੱਲ ਹੋਣੀ ਚਾਹੀਦੀ ਆ। ਜਿਹੜੇ ਡਿਬਰੂਗੜ੍ਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ, ਉਹਨਾਂ ਦੀ ਰਿਹਾਈ ਦੀ ਵੀ ਗੱਲ ਹੋਣੀ ਚਾਹੀਦੀ ਆ। ਹੁਣ ਇਹ ਮੰਗਾਂ ਵਿੱਚ ਚਾਹੀਦੀਆਂ ਨੇ।
ਤੇ ਉਸ ਤੋਂ ਬਾਅਦ ਹੀ ਹੱਲ ਹੋਣਾ ਚਾਹੀਦਾ। ਇਸ ਕਰਕੇ ਆਪਾਂ ਬੇਨਤੀ ਕਰਦੇ ਸਾਰਿਆਂ ਨੂੰ, ਸਿੱਖ ਭਰਾਵਾਂ ਨੂੰ ਆਪਣੇ, ਖਾਸ ਕਰਕੇ ਜਿਹੜੀਆਂ ਪੰਥਕ ਜਥੇਬੰਦੀਆਂ, ਕੋਈ ਆਪਣੇ ਨਿਹੰਗ ਸਿੰਘ ਵੀਰ ਆ ਜਿਹੜੇ ਆਪਣੇ ਜਿੰਨੇ ਵੀ ਬੁੱਢਾ ਦਲ ਦੇ ਆ 96 ਕਰੋੜੀ, ਤੇ ਸਾਰਿਆਂ ਨੂੰ ਬੇਨਤੀ ਹੈ ਵੀ ਤੁਸੀਂ ਵੀ ਦਿੱਲੀ ਜ਼ਰੂਰ ਪਹੁੰਚੋ। ਆਪਾਂ ਇਹ ਮੰਗਾਂ ਵਿੱਚ ਉੱਥੇ ਰੱਖੀਏ ਵੀ ਸਾਡਾ ਅੰਮ੍ਰਿਤਪਾਲ ਭਾਈ ਸੀ, ਜਿਹੜਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਦੀ ਸੋਚ ਤੇ ਚੱਲਦਾ ਸੀ, ਉਹਨੂੰ ਰਿਹਾ ਕੀਤਾ ਜਾਵੇ। ਭਾਈ ਜਗਤਾਰ ਸਿੰਘ ਹਵਾਰਾ, ਦਵਿੰਦਰਪਾਲ ਭੁੱਲਰ, ਜਿੰਨੇ ਵੀ ਬੰਦੀ ਸਿੰਘ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਹਨਾਂ ਦੀ ਰਿਹਾਈ ਲਈ ਵੀ ਆਪਾਂ ਮੁੱਦਾ ਜਿਹੜਾ ਇਹ ਵਿੱਚ ਚੱਕਾਂਗੇ, ਇਹ ਜ਼ਰੂਰੀ ਆ ਆਪਣੇ ਵਾਸਤੇ। ਤੇ ਬਾਕੀ ਆਪਾਂ ਸਵੇਰੇ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ ਕੀ ਕੀ ਹੁੰਦਾ ਸਾਰਾ। ਚੈਨਲ ਨੂੰ ਆਪਣੇ ਨੂੰ ਵੀਰੋ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰ ਦਿਆ ਕਰੋ। ਲਾਈਕ ਲਾਜ਼ਮੀ ਕਰ ਦਿਆ ਕਰੋ ਵੀਰੋ ਆਪਣੇ। ਜਿੰਨਾ ਵੀ ਆਪਾਂ ਲਾਈਵ ਪਾਉਣੇ, ਤੁਸੀਂ ਲਾਈਵ ਤੇ ਬਹੁਤ ਘੱਟ ਲਾਈਕ ਕਰਦੇ ਆ, ਕੀ ਜਾਂਦਾ? ਲਾਈਕ ਤਾਂ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਵੀਡੀਓ ਦੂਸਰਿਆਂ ਤੱਕ ਪਹੁੰਚਾ ਦਿਆ ਕਰੋ, ਜਿਹੜੀ ਤਾਜ਼ਾ ਅਪਡੇਟ ਆਪਾਂ ਦਿੰਦੇ ਰਵਾਂਗੇ। ਬਾਕੀ ਸਵੇਰੇ ਆਪਾਂ ਸਾਰੀ ਗੱਲਬਾਤ ਕਰਾਂਗੇ, ਸਵੇਰੇ ਇੱਥੋਂ ਚੱਲਾਂਗੇ, ਤੁਹਾਨੂੰ ਆਪਾਂ ਜਿਹੜਾ ਪਾਤੜਾਂ ਖਨੌਰੀ ਜਿਹੜਾ ਬੈਰੀਕੇਡ ਲੱਗੇ ਹੋਏ ਆ ਸਾਰੀ ਦਿਖਾਵਾਂਗੇ, ਉੱਥੇ ਕੀ ਮਾਹੌਲ ਆ, ਕੀ ਬਣਦਾ ਗਾ। ਤੇ ਇਸ ਕਰਕੇ ਬਹੁਤ ਵੱਡੀਆਂ ਵੱਡੀਆਂ ਕਹਿੰਦੇ ਦੀਵਾਰਾਂ ਲਾਤੀਆਂ, ਤਾਂ ਕਿੱਲ ਲਾਤੇ ਲੋਹੇ ਦੇ ਵੀ ਇਹ ਕਿੱਲ ਕੁੱਲ ਭਲਾ ਕਿੱਥੇ ਰਹਿੰਦੇ ਆ। ਕਲਨ ਮੋਦੀ, ਇਹ ਨਹੀਂ ਕਿੱਲ ਕੁੱਲ ਰਹਿੰਦੇ, ਕਿੱਲ ਕੁੱਲ ਤਾਂ ਉੱਤੋਂ ਟੱਪ ਜਾਣੇ ਆ, ਕਿੰਨੇ ਕਿ ਕਿੱਲ ਕਿੱਲ ਨਹੀਂ ਕੰਮ ਕਰਦੇ। ਦਸਵੇਂ ਪਾਤਸ਼ਾਹ ਦੀ ਸਾਜੀ ਕੌਮ ਆ ਇਹ, ਸਿੱਖ ਕੌਮ ਤੋਂ ਤੂੰ ਕਿੱਥੇ ਹਰਾ ਦੇਗਾ ਮੋਦੀ? ਠੀਕ ਆ, ਇੰਨਾ ਜ਼ਰੂਰ ਪਤਾ ਲੱਗ ਗਿਆ ਵੀ ਹਲੇ ਮੋਦੀ ਦੇ ਦਿਲ 'ਚ ਡਰ ਹੈ। ਇਹ ਡਰ ਹੋਣਾ ਵੀ ਚਾਹੀਦਾ, ਸਿੱਖਾਂ ਤੋਂ ਇੰਨਾ ਨੂੰ ਡਰ ਹੋਣਾ ਚਾਹੀਦਾ, ਇਹ ਜ਼ਰੂਰੀ ਆ। ਪਰ ਗੁਲਾਮ ਵੀ ਅਸੀਂ, ਇਹ ਵੀ ਗੱਲ ਸਿੱਧ ਹੋ ਗਈ ਕਿ ਸਾਨੂੰ ਹਰਿਆਣੇ ਵਿੱਚ ਦੀ ਟੱਪ ਕੇ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ, ਇਹ ਗੁਲਾਮੀ ਦੀ ਨਿਸ਼ਾਨੀ ਆ ਪੱਕੀ। ਠੀਕ ਆ, ਵਿੱਚ ਕਾਮਰੇਡ ਲਾਣਾ ਗਾ ਜਿਹੜਾ ਨਹੀਂ ਮੰਨਦਾ, ਇਹ ਕਾਮਰੇਡ ਲਾਣੇ ਦੇ ਮਗਰ ਨਾ ਲੱਗਿਆ ਕਰੋ। ਕਾਮਰੇਡ ਇਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵੇਲੇ ਦੇ ਵੀ ਇਹਨਾਂ ਨੇ ਦਿੱਲੀ ਦੀ ਹਮਾਇਤ ਹੀ ਕਰੀ ਆ ਕਾਮਰੇਡ ਲਾਣੇ ਨੇ, ਤੇ ਹੁਣ ਵੀ ਕਰ ਰਹੇ ਆ। ਇਸ ਕਰਕੇ ਬੇਨਤੀ ਆ ਵੀ ਜਿਹੜਾ ਸਿੱਖ ਧਰਮ, ਜਿਹੜਾ ਖਾਲਸਾ ਹੀ ਪੰਥ ਸਾਜਿਆ ਦਸਵੇਂ ਪਾਤਸ਼ਾਹ ਨੇ, ਉਹਦੀ ਅਗਵਾਈ ਦੇ ਹੇਠ ਤੁਸੀਂ ਲੜਿਆ ਕਰੋ, ਜ਼ਰੂਰੀ ਹੈ। ਦਿੱਲੀ ਨੂੰ ਪਹੁੰਚੋ, ਪਤਾ ਲੱਗ ਸਕੇ ਵੀ ਇਹ ਸਿੱਖ ਕੌਮ ਪਿੱਛੇ ਹਟਣ ਵਾਲੀ ਨਹੀਂ ਕਿਸੇ ਗੱਲੋਂ। ਕੋਈ ਗੱਲ ਨਹੀਂ, ਸ਼ਹੀਦੀਆਂ ਹੁੰਦੀਆਂ ਹੀ ਰਹਿੰਦੀਆਂ ਨੇ, ਇਹਦਾ ਜਦੋਂ ਆਏ ਆਏ ਜਾਣਾ ਵੀ ਇੱਕ ਦਿਨ, ਇਹ ਪ੍ਰਤੱਖ ਆ ਗੱਲ। ਟੈਨਸ਼ਨ ਨਾ ਲਿਆ ਕਰੋ ਕਿਸੇ ਗੱਲ ਦੀ, ਜੋ ਜਿੰਨੇ ਮੱਥੇ ਤੇ ਲੇਖ ਲਿਖ ਕੇ ਤੋਰੇ ਆ, ਉਹ ਭੋਗ ਕੇ ਜਾਣੇ ਹੀ ਜਾਣੇ ਆ। ਠੀਕ ਹੈ, ਕੋਈ ਜ਼ਰੂਰੀ ਨਹੀਂ ਗਾ ਵੀ ਆਪਾਂ ਇੱਥੇ ਜਾ ਕੇ ਮੰਨ ਕੀ ਪਤਾ ਬਿਸਤਰੇ 'ਚ ਪਈ ਰਹਿ ਜਾਈਏ ਤੜਕੇ ਨੂੰ।
ਇਸ ਕਰਕੇ ਵੀਰੋ, ਵੱਧ ਤੋਂ ਵੱਧ ਬੇਨਤੀ ਆ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਤੇ ਕਮੈਂਟ ਕਰਿਆ ਕਰੋ ਕਿੱਥੋਂ ਕਿੱਥੋਂ ਤੁਸੀਂ ਦੇਖ ਰਹੇ ਹੋ। ਤੇ ਜਿੰਨਾ ਵੀ ਹੋ ਸਕਦਾ ਵੀਰੋ, ਇੱਕ ਬੇਨਤੀ ਆ ਤੁਹਾਡੇ ਮੂਹਰੇ ਹੱਥ ਜੋੜ ਕੇ ਵੀ ਜਿਹੜੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ WhatsApp ਵਾਲੇ ਗਰੁੱਪਾਂ ਦੇ ਵਿੱਚ ਸ਼ੇਅਰ ਕਰਦੇ।
ਚਾਹ ਪੀਣੀ ਆ ਓਏ?
ਹਾਂ, ਪੀਣੀ ਆ।
ਆ ਚੱਲ ਗਏ।
ਚਲੋ, ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।